ਇਹ ਅੰਮ੍ਰਿਤਸਰ ਦੀਆਂ ਸੜਕਾਂ ਤੇ ਜਲ ਥਲ ਹੋ ਗਈ ਪੂਰੀ। ਵੇਖੋ, ਇਹ ਵਿਕਾਸ ਦੌੜਦਾ ਅੰਮ੍ਰਿਤਸਰ ਦੀਆਂ ਸੜਕਾਂ ਤੇ। ਇਹ ਹੈ ਸਮਾਰਟ ਸਿਟੀ, ਇਹ ਸਮਾਰਟ ਸਿਟੀ ਆ। ਵੇਖੋ, ਵੇਖੋ ਪਾਣੀ ਸੜਕਾਂ ਤੇ ਚਾਰੇ ਬੰਨੇ। ਇਹ ਸਮਾਰਟ ਸਿਟੀ ਦੀ ਝਲਕ ਵੇਖੋ ਤੁਸੀਂ, ਦੂਰ ਦੂਰ ਤੱਕ ਤੁਹਾਨੂੰ ਵੇਖੋ ਪਾਣੀ ਪਾਣੀ ਸੜਕਾਂ ਤੇ ਨਜ਼ਰ ਆ ਰਿਹਾ ਨਾ। ਇਹ ਅੰਮ੍ਰਿਤਸਰ ਦੀਆਂ ਸੜਕਾਂ ਨੇ, ਇਹ ਆ ਸਮਾਰਟ ਸਿਟੀ। ਵੇਖੋ, ਮਾਰਕੀਟਾਂ ਨੇ ਸਾਰੀਆਂ, ਵੇਖੋ ਪਾਣੀ ਨਾਲ ਭਰੀਆਂ। ਇਹ ਜਿਹੜੇ ਵਿਕਾਸ ਪੁਰਸ਼ ਆ ਸਾਡੇ, ਉਹ ਗਿਆਨ ਬੜਾ ਦਿੰਦੇ ਆ। ਆਹ ਡਿਵੈਲਪਮੈਂਟ ਜੇ ਗੁਰੂ ਨਗਰੀ ਦੇ ਵਿੱਚ। ਵੇਖੋ ਰਣਜੀਤ ਐਵੀਨਿਊ ਦੀਆਂ ਸੜਕਾਂ ਤੇ ਬਦਲਾਵ ਕਿਸ ਤਰ੍ਹਾਂ ਦੇ ਨਾਲ ਪਾਣੀ ਦੇ ਰੂਪ 'ਚ ਖਲੋਤਾ ਮਾਰਕੀਟ ਆ, ਔਰ ਇੰਨਾ ਇੰਨਾ ਟੈਕਸ ਲੋਕ ਇਹ ਪੇ ਕਰਦੇ ਨੇ ਵਿਚਾਰੇ। ਤੇ ਜਿੱਧਰ ਵੇਖੋਗੇ ਬਦਲਾਵ ਦੀਆਂ ਝਲਕਾਂ ਪੈਂਦੀਆਂ ਨਾ, ਪਾਣੀ ਖਲੋਤਾ, ਨਵੀਆਂ ਮਾਰਕੀਟਾਂ ਸਾਰੀਆਂ। ਸੋ ਕਿਤੇ ਨਾ ਕਿਤੇ ਲੋਕ ਟੈਕਸ ਵੀ ਦਿੰਦੇ ਨੇ। ਆ ਵੇਖੋ ਕਿੱਥੋਂ ਤੱਕ ਜਾਇਜ਼ ਆ, ਪਾਣੀ ਪਾਣੀ, ਹਰ ਬੰਨੇ ਪਾਣੀ। ਔਰ ਮੋਟਰਸਾਈਕਲਾਂ ਤੇ ਜਿਹੜੇ ਵਿਚਾਰੇ ਆਉਂਦੇ ਲੋਕ, ਉਹਨਾਂ ਦਾ ਤੇ ਬੁਰਾ ਹਾਲ ਆ। ਇਹ ਹਾਲਾਤ ਨੇ ਅੰਮ੍ਰਿਤਸਰ ਸ਼ਹਿਰ ਦੇ। ਆ ਵੇਖੋ, ਆ ਰਣਜੀਤ ਐਵੀਨਿਊ ਦੀ ਉਹ ਮਾਰਕੀਟ ਹੈ ਜਿੱਥੇ ਹਰ ਬੰਦਾ ਆਉਂਦਾ ਤੇ ਆ ਜਲ ਥਲ ਹੋਈ ਪਈ ਜੇ। ਵੇਖੋ, ਆ ਵਿਕਾਸ ਪੁਰਸ਼ ਆ ਨਾ ਜਿਹੜੇ, ਇਹ ਉਹਨਾਂ ਦੇ ਲਈ ਆ ਇੱਕ ਵਿਕਾਸ ਦੀ ਝਲਕ ਵਿਖਾਉਣ ਡਿਆ ਮੈਂ। ਆ ਵੇਖੋ, ਵਿਕਾਸ ਦੀਆਂ ਝਲਕਾਂ ਸੜਕਾਂ ਤੇ ਦੌੜਦੀਆਂ ਆਈਆਂ। ਇਹ ਤੇ ਐਂ ਲੱਗਦਾ ਜਿੱਦਾਂ ਗੱਡੀਆਂ ਨਹੀਂ, ਕਿਸ਼ਤੀਆਂ ਚੱਲਣ ਡਈਆਂ ਹੁੰਦੀਆਂ ਪਾਣੀ ਵਾਲੀਆਂ ਵਿੱਚ। ਆ ਸਾਰੇ ਬੰਨੇ ਪਾਣੀ ਪਾਣੀ। ਆ ਦੂਜੇ ਬੰਨੇ ਫੇਰ ਤੁਹਾਨੂੰ ਵਿਖਾ ਦਾਂ, ਕਹਿਣਗੇ ਵੀ ਉਦਾਂ ਹੀ ਐਵੇਂ ਕਰਦੇ ਸੀ। ਆ ਵੇਖੋ, ਇਹ ਵੀਡੀਓ AI ਨਾਲ ਨਹੀਂ ਬਣਾਈ। ਆ ਪਾਣੀ ਪਾਣੀ ਜਿਹੜਾ ਆਲੇ ਦੁਆਲੇ ਵੇਖੋ। ਆ ਵੇਖੋ, ਇਹ ਤੇ ਐਂ ਲੱਗਦਾ ਜਿੱਦਾਂ ਕਿਤੇ ਬਾਹਰਲੇ ਦੇਸ਼ 'ਚ ਨਹੀਂ ਕਿਤੇ ਆ ਗਏ ਹੁੰਦੇ, ਸਮੁੰਦਰ 'ਚ ਗੱਡੀ ਨਹੀਂ ਕਿਸ਼ਤੀ ਚਲਾਉਣ ਡਏ ਨੇ ਜਿੱਦਾਂ। ਆਹ ਹਾਲਾਤ ਨੇ ਵਿਕਾਸ ਪੁਰਸ਼ਾਂ ਦਾ ਬਦਲਾਵ, ਜਿਹੜਾ ਬਦਲਾਵ ਸੜਕਾਂ ਤੇ ਆ ਗਿਆ ਨਾ। ਅੰਗਰੇਜ਼ਾਂ ਨੇ ਤੇ ਕੰਮ ਕਰਨ ਇੱਥੇ ਆਉਣਾ ਨਹੀਂ, ਪਰ ਅੰਗਰੇਜ਼ਾਂ ਵਰਗਾ ਜ਼ਰੂਰ ਬਣਾ ਤਾ ਇੱਥੇ। ਉੱਥੇ ਨੈਚੁਰਲ ਝੀਲਾਂ, ਇੱਥੇ ਆ ਗੰਦਾ ਪਾਣੀ ਨਾਲਿਆਂ ਦਾ ਆ ਗਿਆ, ਸੀਵਰੇਜ ਦਾ ਆ ਗਿਆ। ਵੇਖੋ ਗੱਡੀਆਂ ਕਿੱਦਾਂ ਛਾਲਾਂ ਮਾਰਦੀਆਂ ਜਾਂਦੀਆਂ। ਆਹ ਹਾਲਾਤ ਜੇ ਅੰਮ੍ਰਿਤਸਰ ਦੇ।